ਸੋ ਜੀ ਟਾਈਮ ਹੈਗਾ ਆ ਹਾਂ ਨੀਅਰ ਅਬਾਊਟ 8 ਵੱਜ ਗਏ ਸ਼ਾਮ ਦੇ, ਤੇ ਉੱਪਰ ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਆ। ਤੇ ਨੀਚੇ ਤਾਂ ਵੈਸੇ ਹਲੇ ਵੀ ਗਰਮੀ ਓ ਆ, ਸਵੇਰੇ ਮੀਂਹ ਪਿਆ ਸੀ, ਦਿਨ ਦੇ ਵਿੱਚ ਵੀ ਥੋੜ੍ਹਾ ਬਹੁਤ ਪਿਆ ਸੀਗਾ, ਤੇ ਬਟ ਮੌਸਮ ਦਾ ਵੈਸੇ ਬਾਰਿਸ਼ ਦਾ ਬਣਿਆ। ਉੱਤੇ ਦੇਖੋ ਕਿੰਨਾ ਸੋਹਣਾ ਵਿਊ ਆ, ਹੈ ਨਾ। ਔਰ ਗੁਰਬਾਣੀ ਦੀ ਆਵਾਜ਼ ਵੀ ਆ ਰਹੀ ਹੈ, ਸੁਣੋ, ਕੀਰਤਨ ਚੱਲ ਰਿਹਾ। ਮਸ਼ੀਨ ਆਪਾਂ ਮਸ਼ੀਨ 'ਚ ਕੱਪੜੇ ਪਾਤੇ ਤੇ ਲਿਕੁਇਡ ਵੀ ਪਾਤੇ, ਤਾਂ ਆਪਾਂ ਮਸ਼ੀਨ ਕਰ ਦਿੰਦੇ ਔਨ। ਇੱਥੇ ਨਾ ਉੱਪਰ ਮਿੱਟੀ ਇੱਥੇ ਨਾ ਘੱਟਾ ਬਹੁਤ ਪੈਂਦਾ ਆ। ਮਸ਼ੀਨ ਲੱਗੀ ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੀ ਹਾਂ। ਆਹ ਦੇਖੋ, ਇਹ ਨਾ ਪੱਥਰ ਹੈ ਬੜਾ ਸੋਹਣਾ, ਹੈ ਨਾ, ਤੇ ਇਹ ਨਾ ਮਿੱਟੀ ਦੇ ਵਿੱਚੋਂ ਨਿਕਲਿਆ ਆ, ਤੇ ਅਸੀਂ ਇਹਨੂੰ ਕਹਿੰਦੇ ਹੁੰਦੇ ਸੀ ਮਛਲੀ ਘਾਟਾ। ਗਾਟੇ ਖੇਡਦੇ ਹੁੰਦੇ ਸੀ ਨਾ, ਤੇ ਬੜਾ ਖੇਡਦੇ ਹੁੰਦੇ ਸੀ। ਹੁਣ ਮੈਂ ਸੋਚ ਰਹੀ ਸੀ, ਮੈਂ ਚਲੋ ਜਦੋਂ ਇਕੱਠੇ ਹੋ ਗਏ ਨਾ ਫਿਰ ਬੱਚਿਆਂ ਨੂੰ ਵੀ ਖਿਡਾਉਂਗੀ ਤੇ ਨਾਲੇ ਆਪਣਾ ਬਚਪਨ ਯਾਦ ਕਰੂੰਗੀ, ਹੈ ਨਾ। ਤੇ ਬਹੁਤ ਯਾਦ ਆਉਂਦੀ ਹੈ ਨਾ, ਤੇ ਖੇਡਦੇ ਹੁੰਦੇ ਸੀ ਗਾਟੇ ਖੇਡਣੇ, ਹੈ ਨਾ, ਤੇ ਬੜਾ ਹੀ ਮਜ਼ਾ ਆਉਂਦਾ ਹੁੰਦਾ ਸੀ। ਹੁਣ ਤਾਂ ਉਹ ਵਾਲੀਆਂ ਗੇਮਾਂ ਰਹੀਆਂ ਹੀ ਨਹੀਂ ਹੈਗੀਆਂ, ਹੈ ਨਾ। ਅਸੀਂ ਤਾਂ ਗਾਟੇ ਕਹਿੰਦੇ ਸੀ, ਤੁਸੀਂ ਦੱਸੋਗੇ ਤੁਸੀਂ ਕੀ ਕਹਿੰਦੇ ਸੀ? ਅਸੀਂ ਇਹਨੂੰ ਕਹਿੰਦੇ ਸੀ ਮਛਲੀ ਘਾਟਾ, ਤੇ ਤੁਸੀਂ ਕੀ ਕਹਿੰਦੇ ਸੀ ਇਹਨੂੰ? ਇੱਕ ਤਾਂ ਹੁੰਦੇ ਸੀ ਨਾ ਰੋੜੀਆਂ ਹੁੰਦੀਆਂ ਜਿਹੜੀ ਬਜਰੀ ਦੇ, ਉਹਨਾਂ ਨਾਲ ਖੇਡਦੇ ਹੁੰਦੇ ਸੀਗੇ, ਜਾਂ ਫਿਰ ਬਜਰੀ ਦੇ ਵਿੱਚੋਂ ਕਈ ਵਾਰੀ ਇੱਦਾਂ ਦੇ ਨਿਕਲਦੇ ਹੁੰਦੇ ਸੀ ਵਾਈਟ ਵਾਈਟ ਜੇ, ਬਰਾਊਨ ਬਰਾਊਨ ਜੇ, ਤੇ ਫਿਰ ਉਹਨੂੰ ਅਸੀਂ ਮਛਲੀ ਘਾਟਾ ਕਹਿੰਦੇ ਹੁੰਦੇ ਸੀਗੇ। ਦੇਖੋ ਗਰਮੀ ਹੋਵੇ ਸਰਦੀ ਹੋਵੇ, ਔਰ ਆਹ ਪਲਾਂਟ ਦੇਖੋ ਕਿਵੇਂ ਉੱਗ ਜਾਂਦੇ ਨੇ, ਹੈ ਨਾ। ਆਹ ਇੱਥੇ ਇੱਟਾਂ ਜਿਹੀਆਂ ਪਈਆਂ ਨੇ ਤੇ ਆਹ ਡਰਮ ਪਿਆ, ਡਰਮ ਦੇ ਵਿੱਚ ਮਿੱਟੀ ਸੀ ਮੈਂ ਪਾ ਕੇ ਰੱਖੀ ਹੋਈ। ਤੇ ਆਹ ਦੇਖੋ, ਆਹ ਪਿੱਪਲ ਦਾ ਪੌਦਾ ਜਿਹਾ ਦੇਖੋ ਕਿਵੇਂ ਉੱਗ ਜਾਂਦਾ ਨਾ ਆਪਣੇ ਆਪ ਹੀ। ਅੱਛਾ, ਇਹ ਨਹੀਂ ਕਦੇ ਵੀ ਮੱਚਦੇ ਹੈਗੇ ਗਰਮੀ ਦੇ ਵਿੱਚ, ਹੈ ਨਾ, ਇਹ ਨਹੀਂ ਸੜਦੇ, ਹੋਰ ਸਾਰੇ ਪਲਾਂਟ ਸੜ ਜਾਂਦੇ ਨੇ। ਦੇਖੋ ਕਿੰਨਾ ਸੋਹਣਾ ਗਰੋ ਹੋਇਆ ਹੋਇਆ ਇੱਥੇ, ਹੈ ਨਾ। ਵੈਸੇ ਇੱਥੋਂ ਪੱਟ ਦੇਣਾ ਆ, ਜੜ ਤਾਂ ਇਹਦੀ ਮੈਨੂੰ ਲੱਗਦਾ ਡਰਮ ਦੇ ਨੀਚੇ ਹੀ ਬਣੀ ਹੈ। ਜੀਵਨ ਆਪਾਂ ਕਰਤਾ ਤਿਆਰ। ਦੇਖੋ ਜੀਵਨ ਨੂੰ, ਜੀਵਨ ਦੀ ਲੁੱਕ ਦੇਖੋ, ਨਵਾਂ ਸਜਾਤਾ ਇਹਦੇ ਸੋਹਣਾ ਜਿਹਾ।
ਹਾਂ, ਥੋੜਾ ਲੂਜ਼ ਲੂਜ਼ ਕਿਉਂ ਹੁੰਦਾ ਹੈ?
ਇਹਦਾ ਗੁਰਮਤਿ ਐਗਜ਼ਾਮ ਹੈ ਇਥੋਂ। ਨਹੀਂ ਨਹੀਂ, ਲੂਜ਼ਨ ਹੈਗਾ,
ਨਹੀਂ, ਤੇ ਤਾਂ ਬੜਾ ਲੂਜ਼ ਜਿਹਾ ਲੱਗਦਾ ਹੁੰਦਾ।
ਸਹੀ ਹੈ। ਤੇ ਗੁਰਮਤਿ ਐਗਜ਼ਾਮ ਹੈ ਇਹਦਾ, ਤੇ ਜੀਵਨ ਐਗਜ਼ਾਮ ਦੇ ਲਈ ਹੋ ਗਿਆ ਤਿਆਰ। ਆ ਦੇਖੋ ਬਾਣਾ ਪਾਇਆ ਹੋਇਆ ਨੇ, ਹੈਗੀ ਹੈ ਸਰਵਾਈਕਲ ਤੋਂ ਮੈਡੀਸਨ, ਸਪੌਂਡਿਲਾਈਸਿਸ ਤੋਂ ਹੈ ਇਹ। ਅਗਰ ਆਪਾਂ ਨੂੰ ਕੋਈ ਵੀ ਆਹ ਬੈਕ ਦੀ ਆਹ ਪ੍ਰੋਬਲਮ ਹੈਗੀ ਆ ਸਰਵਾਈਕਲ ਦੀ, ਹੈ ਨਾ, ਅਤੇ ਇਹਦੇ ਲਈ ਸਹੀ ਆ। ਦੇਖੋ, ਕੁਛ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ। ਅੱਗੇ ਮੇਰੇ ਕੋਲ ਦੂਜੀ ਸੀ ਸਪੌਂਡਿਨ ਕਰਕੇ, ਨਹੀਂ ਪਤਾ ਨਹੀਂ ਕੀ ਨਾਮ ਸੀ, ਇਹ ਸਪੌਂਡਿਨ ਆ ਅਤੇ ਇੱਕ ਸਪੌਂਡੀਲਾਈਸਿਸ ਕਰਕੇ ਨਾਮ ਸੀਗਾ। ਇਹ ਹੁੰਦੀਆਂ ਆ ਕਿ ਆਪਾਂ 10-15 ਡਰੋਪਸ ਪਾਉਣੀ ਹੁੰਦੀਆਂ ਹਾਫ ਕੱਪ ਦੇ ਵਿੱਚ, ਹੈ ਨਾ, ਥਰਾਈਸ ਅ ਡੇ, ਤਿੰਨ ਟਾਈਮ। ਫਰਿੱਜ ਆਪਣੀ ਹੋ ਗਈ ਕੰਪਲੀਟ, ਮੈਟ ਵਗੈਰਾ ਵਿਛਾ ਤੇ ਆਪਾਂ ਇੱਧਰਲੇ ਪਾਸੇ ਵਿਛਾਣੇ ਬਸ ਰਹਿ ਗਈ। ਹੁਣ ਬਸ ਮੈਂ ਸਮਾਨ ਰੱਖਦੀ ਹਾਂ ਇਹਦੇ ਵਿੱਚ। ਅਤੇ ਉਹ ਗੰਦੀ ਹੋਈ ਪਈ ਸੀ, ਬੜੇ ਦਿਨ ਹੋ ਗਏ ਸੀ ਕਲੀਨ ਨਹੀਂ ਸੀ ਕੀਤੀ ਹੈਗੀ, ਅਤੇ ਹੁਣ ਫਾਈਨਲੀ ਕਲੀਨ ਹੋ ਗਈ ਫਰਿੱਜ। ਹਾਂਜੀ, ਇੱਥੇ ਮੈਂ ਵਿਛਾਤਾ ਆਹ ਵਾਲਾ ਮੈਟ। ਇਹਦੇ ਨਾਲ ਦੀ ਸੀਗੀ ਪਹਿਲਾਂ ਮੇਰੇ ਕੋਲੇ ਹੋਰ, ਅਤੇ ਬਟ ਉਹ ਫੋਲਡ ਹੋ ਜਾਂਦਾ ਸੀਗਾ। ਅਤੇ ਇਹਦੇ ਵਿੱਚ ਆਪਾਂ ਰੱਖ ਦਿੰਦੇ ਕੋਕੋਨਟ ਆਇਲ ਹੈ, ਅਤੇ ਇਹਨੂੰ ਮੈਂ ਫਰਿੱਜ ਵਿੱਚ ਰੱਖਦੀ ਹੁੰਦੀ ਹਾਂ। ਤਾਂ ਹੈ ਅਤੇ ਆਹ ਹੈਗੀ ਆਪਣੀ ਵੈਸਲੀਨ। ਇਹ ਵੀ ਕਿਉਂਕਿ ਬਾਹਰ ਨਾ ਮੈਲਟ ਜਿਹੀ ਹੋ ਜਾਂਦੀ, ਖਰਾਬ ਜਿਹੀ ਹੋ ਜਾਂਦੀਆਂ ਨੇ, ਹੈ ਨਾ, ਤਾਂ ਕਿ ਫਿਰ ਆਪਾਂ ਇਹ ਫਰਿੱਜ ਵਿੱਚ ਹੀ ਰੱਖ ਦਿੰਦੀ ਹੁੰਦੀ ਹਾਂ ਮੈਂ। ਗਰਮੀ ਗਰਮੀ ਤਾਂ ਇੱਥੇ ਸਹੀ ਆ, ਹੈ ਨਾ, ਸਰਦੀ ਵਿੱਚ ਫਿਰ ਆਪਾਂ ਕੱਢ ਲਾਂਗੇ। ਇਹ ਕਿਹੜਾ ਕੋਕੋਨਟ ਆਇਲ ਨਾ ਦੇਖੋ ਬੰਦ ਹੈ ਸ਼ੀਸ਼ੀ ਆ, ਹੈ ਨਾ, ਇਹਦੀ ਪੈਕਿੰਗ ਬੰਦ ਹੈ। ਥੋੜ੍ਹਾ ਜਿਹਾ ਆਪਾਂ ਯੂਜ਼ ਕੀਤਾ ਸੀ ਕੱਢ ਕੇ ਫੇਸ ਵਗੈਰਾ 'ਤੇ ਲਗਾਉਣ ਨੂੰ, ਬਟ ਫਿਰ ਵੀ ਪਤਾ ਨਹੀਂ ਕਿਉਂ ਇਹਦੇ ਵਿੱਚ ਨਾ ਇੰਨਾ ਆਇਲ ਆਇਲ ਹੋ ਜਾਂਦਾ ਸੀ ਬਾਹਰ, ਤਾਂ ਕਰਕੇ ਜਾ ਕੇ ਫਰਿੱਜ ਵਿੱਚ ਰੱਖਦਾ। ਮੈਂ ਕਿਹਾ ਚਲੋ ਫਰਿੱਜ 'ਚ ਜਮਿਆ ਰਹੂਗਾ, ਸਹੀ ਰਹੂਗਾ, ਹੈ ਨਾ। ਔਰ ਆਹ ਮੈਡੀਸਨ ਵੀ ਮੈਂ ਫਰਿੱਜ ਵਿੱਚ ਰੱਖਦੀ, ਮੈਡੀਸਨ ਮੈਂ ਫਰਿੱਜ ਵਿੱਚ ਰੱਖ ਦਿੰਦੀ। ਬੈਸਟ ਆਫ ਲੱਕ, ਪੇਪਰ ਅੱਛੀ ਤਰੀਕੇ ਨਾਲ ਕਰਨਾ, ਓਕੇ? ਅਰਦਾਸ ਕਰਕੇ ਬਾਬਾ ਜੀ ਨੂੰ। ਬਾਏ। ਮੌਸਮ ਕੁਛ ਇੱਦਾਂ ਦਾ ਆ, ਧੁੱਪ ਹੈ, ਪੂਰਾ ਨਿਖਰਿਆ ਹੋਇਆ, ਗਰਮੀ ਬਹੁਤ ਆ। ਖਾਲਸਾ ਵਾਹਿਗੁਰੂ ਜੀ ਫਤਿਹ। ਹੋਰ ਜੀ ਕਿਵੇਂ, ਠੀਕ ਹੋ ਸਭ? ਆ ਦੇਖੋ ਮੌਸਮ, ਗਰਮੀ ਬਹੁਤ ਜ਼ਿਆਦਾ ਆ, ਬੱਦਲਵਾਈ ਵੀ ਹੈਗੀ ਇਹਦੇ ਵਿੱਚ, ਧੁੱਪ ਵੀ ਹੈਗੀ ਹੈ। ਅਤੇ ਮੇਰੇ ਨਾ ਦੇਖੋ ਆਹ ਪਲਾਂਟ ਦੇ ਨਾ ਦੇਖੀਏ, ਇਹਨੂੰ ਆ ਰਹੇ ਸੀ ਨਾ ਉਹ ਕੀ ਕਹਿੰਦੇ ਇਹਦੇ ਫਲਾਵਰਸ ਆਉਣੇ ਸੀਗੇ, ਤਾਂ ਇਹਦੇ ਸਾਰੇ ਹੀ ਆਹ ਜਿਹੜੀਆਂ ਆ ਕੇ ਨਾ ਆਹ ਦੇਖੋ ਸੁੱਕ ਗਿਆ, ਆਹ ਦੇਖੋ ਝੜ ਗਿਆ। ਜਦੋਂ ਇਹਨੂੰ ਹੱਥ ਲਾਉਂਦੇ ਨਾ ਝੜ ਜਾਂਦੀ ਹੈ। ਇੱਥੇ ਵੀ ਕੱਲ੍ਹ ਫਲਾਰ ਆ ਰਹੇ ਸੀ, ਪਤਾ ਨਹੀਂ ਕਿੱਥੇ ਝੜ ਗਿਆ, ਕਿੱਦਾਂ ਝੜ ਗਿਆ ਉਹ, ਸਮਝ ਨਹੀਂ ਆਉਂਦੀ ਹੈਗੀ। ਸਾਰੇ ਇੱਥੇ ਕਿੰਨੀ ਜਗ੍ਹਾ 'ਤੇ ਫਲਾਵਰਸ ਆਉਣੇ ਸੀ ਇਹਦੇ, ਬਟ ਹੁਣ ਸਾਰੇ ਖਤਮ ਹੋ ਗਏ। ਬੜਾ ਮੂਡ ਖਰਾਬ ਹੋ ਗਿਆ ਮੇਰਾ। ਮੈਨੂੰ ਇਹ ਸੀ ਵੀ ਕਿੰਨੇ ਸਾਰੇ ਨਾ ਫਲਾਵਰਸ ਇਕੱਠੇ ਆਉਣਗੇ, ਹੈ ਨਾ। ਅਤੇ ਆਹ ਵਾਲਾ ਪਲਾਂਟ ਹੀ ਪਤਾ ਨਹੀਂ ਕਿਉਂ ਖਰਾਬ ਜਿਹਾ ਹੋ ਗਿਆ ਇਹ। ਇਹਨੂੰ ਕਟਿੰਗ ਕਰਕੇ I think ਸਹੀ ਹੋ ਜਾਏਗਾ। ਬਰਾਊਨ ਬਰਾਊਨ ਜਿਹੇ ਹੋ ਗਏ ਇਹਦੇ ਪੱਤੇ, ਜਿਵੇਂ ਖਰਾਬ ਹੋ ਗਏ ਉਹਨੇ ਨਾ ਉੱਦਾਂ। ਸੋ ਮੈਂ ਕਰਨ ਲੱਗੀ ਸੀ ਭਾਂਡੇ ਸਾਫ਼, ਅਤੇ ਕੰਮ ਹਾਲੇ ਸਾਰਾ ਪਿਆ ਆ ਮੇਰਾ। ਔਰ ਬਸ ਇੱਕ ਦੋ ਦਿਨ ਆਪਾਂ ਬਿਜ਼ੀ ਆ। ਕੱਲ੍ਹ ਆਪਣੇ ਘਰੇ ਆਉਣਾ ਗੈਸਟ, ਕੱਲ੍ਹ ਆਪਣੇ ਘਰੇ ਆਉਣੇ ਗੈਸਟ, ਅਤੇ ਅੱਜ ਵੀ ਕੋਈ ਆ ਗਏ ਸੀਗੇ। ਅਤੇ ਅੱਜ ਦੇਖੋ ਭਾਂਡੇ ਦਾ ਢੇਰ ਲੱਗਿਆ ਪਿਆ ਪੂਰਾ। ਹੁਣ ਮੈਂ ਉਹ ਸਾਫ਼ ਕਰਦੀ ਹਾਂ ਅਤੇ ਫਿਰ ਬਾਕੀ ਕੰਮ ਕਰਦੇ। ਜੀਵਨ ਵੀ ਸਕੂਲੋਂ ਆਉਣ ਵਾਲਾ ਪੇਪਰ ਦੇ ਕੇ, 10:45 ਹੋ ਗਏ, 11:15 ਵਜੇ ਛੁੱਟੀ ਹੋਣੀ ਆ, 11:30 ਵਜੇ ਤੱਕ ਘਰੇ ਆ ਜਾਊਗਾ ਉਹ। ਅਤੇ ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕੰਮ ਕਾਰ ਕਰਕੇ। ਮੈਂ ਲੱਗੀ ਹਾਂ ਧੋਣ, ਹਾਂ, ਕਿਉਂਕਿ ਨਾ ਏਸੀ ਵਾਲਾ ਪਾਣੀ ਦੀ ਵੀ ਬਾਲਟੀ ਭਰੀ ਪਈ ਸੀਗੀ ਤੇ ਔਰ ਫਿਲਟਰ ਵਾਲਾ ਪਾਣੀ ਵੀ। ਆ ਦੇਖੋ, ਉੱਪਰੋਂ ਕਿੰਨੀ ਮਿੱਟੀ ਨਿਕਲੀ, ਉੱਪਰੋਂ ਆਮਡੀ 'ਚ ਵੀ ਪਾਣੀ ਮਾਰਿਆ ਆ। ਤੇ ਹੁਣ ਮੈਂ ਚੱਲੀ ਹਾਂ ਬਾਲਟੀ ਉੱਪਰ ਲੈ ਕੇ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਨਾ ਉੱਪਰੋਂ ਧੋਨੀ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਨਾ ਮੈਂ ਨਾ ਦੂਸਰਾ ਪਾਣੀ ਨਾ ਵੇਸਟ ਕਰਾਂ, ਹੈ ਨਾ। ਤੇ ਉਹਦੇ ਨਾਲ ਤੇ ਨਾ ਹੁਣ ਫਿਲਟਰ ਵਾਲਾ ਪਾਣੀ ਉਹਦੇ ਨਾਲ ਧੋਣਾ। ਇੱਥੋਂ ਸਾਰੀ ਧੋਤੀ ਆ ਮੈਂ ਮਮਟੀ, ਹੁਣ ਬਸ ਪੌੜੀਆਂ 'ਚ ਪਾਣੀ ਮਾਰ ਲੈਂਦੇ ਆਪਾਂ। ਦੇਖੋ, ਏਸੀ ਦਾ ਪਾਣੀ ਨਾ ਬੜਾ ਠੰਡਾ ਠੰਡਾ ਹੁੰਦਾ, ਬੜਾ ਵਧੀਆ ਲੱਗਦਾ ਆ। ਇਧਰ ਜੀਵਨ ਐਗਜ਼ਾਮ ਦੇ ਕੇ ਆ ਗਿਆ ਹੋਇਆ, ਕਹਿੰਦਾ ਐਗਜ਼ਾਮ ਹੋ ਗਿਆ, ਮੈਥ ਦਾ ਐਗਜ਼ਾਮ ਸੀ ਉਹਦਾ। ਐਂਜਲ, ਫੜਾਈ ਮੈਨੂੰ ਦੂਸਰੀ ਬਾਲਟੀ।
ਲੋ ਜੀ, ਮੈਂ ਧੋ ਰਹੀ ਸੀ ਪੌੜੀਆਂ ਅਤੇ ਉੱਤੋਂ ਮਮਟੀ ਵਾਸ਼ ਕੀਤੀ ਸੀ ਅਤੇ ਇਹ ਪਾਣੀ ਸੀਗਾ ਕਿਉਂਕਿ ਏਸੀ ਨੀਚੇ ਅਸੀਂ ਬਾਲਟੀ ਲਗਾਉਂਦੇ ਨਾ ਅਤੇ ਪਾਈਪ ਦੂਜੀ ਤਰ੍ਹਾਂ ਨਹੀਂ ਪਈ ਹੋਈ, ਬਾਹਰ ਹੀ ਆ ਪਾਈਪ ਸਾਡੇ ਏਸੀ ਵਾਲੀ, ਅਤੇ ਉਹਦਾ ਪਾਣੀ ਇਕੱਠਾ ਕਰ ਲੈਂਦੀ ਹੁੰਦੀ ਮੈਂ ਅਤੇ ਫਿਲਟਰ ਵਾਲਾ। ਅਤੇ ਲੱਗੀ ਸਿਰਫ ਇੱਕੋ ਹੀ ਬਾਲਟੀ ਸੀ, ਬਟ ਦੇਖਣ ਨੂੰ ਇੱਦਾਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਪਾਣੀ ਪਾਇਆ ਹੁੰਦਾ ਹੈ ਨਾ। ਅਤੇ ਇੱਥੇ ਆ ਜਿਹੜੀ ਬਣੀ ਹੋਈ ਨਾ, ਕੀ ਕਹਿੰਦੇ ਹੁੰਦੇ ਆ, ਆਹ ਥੋੜ੍ਹੀ ਜਿਹੀ ਇੱਧਰ ਨੂੰ ਵੱਧਵੀਂ ਜਿਹੀ ਹੈਗੀ ਹੈ ਸੈਲਫ ਜਿਹੀ ਹੈ ਨਾ, ਨਹੀਂ ਸੈਲਫ ਨਹੀਂ, ਇੱਥੇ ਬੀਮ ਪਾਇਆ ਹੋਇਆ ਹੈ ਨਾ। ਅਤੇ ਨਾ ਇੱਥੇ ਨਾ ਬਹੁਤ ਜ਼ਿਆਦਾ ਹੋ ਜਾਂਦਾ ਡਸਟ ਜੀ ਬਹੁਤ ਜ਼ਿਆਦਾ, ਅਤੇ ਨਾ ਬਹੁਤ ਗੰਦਾ ਸੀਗਾ, ਤਾਂ ਕਰਕੇ ਫਿਰ ਮੈਂ ਇੱਥੇ ਉੱਤੇ ਪਾਣੀ ਮਾਰਤਾ ਸੀਗਾ ਔਰ ਬੜਾ ਵਧੀਆ ਲੱਗਦਾ ਧੋਣਾ ਹੈ ਨਾ। ਬਾਕੀ ਚਲੋ, ਜਾਂ ਆਪਾਂ ਪਾਣੀ ਵੇਸਟ ਨਹੀਂ ਕਰੀਦਾ, ਜ਼ਿਆਦਾਤਰ ਪਾਣੀ ਆਪਾਂ ਏਸੀ ਵਾਲਾ ਪਾਣੀ ਜਾਂ ਫਿਰ ਫਿਲਟਰ ਵਾਲਾ ਪਾਣੀ ਉਹਦੇ ਨਾਲ ਹੀ ਕਰੀਦਾ। ਇੱਕ ਬਾਲਟੀ ਨਾਲ ਦੇਖੋ ਤੁਸੀਂ ਉੱਪਰੋਂ ਪੂਰੀਆਂ ਪੌੜੀਆਂ ਅਤੇ ਉੱਪਰੋਂ ਮਮਟੀ ਵਗੈਰਾ ਵਾਸ਼ ਹੋ ਗਈ ਸੀਗੀ। ਇੱਕ ਬਾਲਟੀ ਲੱਗੀ ਸਾਰੀ, ਕਿਉਂਕਿ ਉਹਦੀ ਏਸੀ ਵਾਲੇ ਪਾਣੀ ਦੀ ਪੌਣੀ ਬਾਲਟੀ ਹੋਈ ਹੋਈ ਸੀਗੀ, ਪੌਣੀ ਕਿ ਭਰੀ, ਹਾਂ ਪੌਣੀ ਬਾਲਟੀ ਏਸੀ ਵਾਲੀ ਦੀ ਸੀਗੀ ਅਤੇ ਥੋੜ੍ਹਾ ਜਿਹਾ ਫਿਲਟਰ ਵਾਲਾ ਯੂਜ਼ ਕੀਤਾ, ਬਾਕੀ ਆਪਾਂ ਪੋਚਿਆਂ ਵਾਸਤੇ ਯੂਜ਼ ਕਰ ਲਿਆ ਸੀਗਾ ਫਿਲਟਰ ਵਾਲਾ ਪਾਣੀ। ਅਤੇ ਫਿਰ ਇੱਥੇ ਆਪਾਂ ਆ ਗਏ ਸੀ ਸਟਿਚਿੰਗ ਕਰਨ ਵਾਸਤੇ ਅਤੇ ਇਹ ਸਿੱਧਾ ਹੀ ਮੈਂ ਸਫਾਈ ਕਰਕੇ ਸਿੱਧਾ ਹੀ ਫਿਰ ਮੈਂ ਇੱਧਰ ਆ ਗਈ ਸੀਗੀ, ਮਸ਼ੀਨ 'ਤੇ ਬੈਠ ਗਈ ਸੀ ਆ ਕੇ। ਇਸ ਤੋਂ ਬਾਅਦ ਬਸ light ਚਲੀ ਗਈ ਸੀਗੀ ਅਤੇ ਫਿਰ ਮੈਂ ਇੰਨਾ ਸ਼ੁਕਰ ਹੈ ਕਿ ਮੈਂ ਆਪਣਾ ਸਲਵਾਰ ਕੰਪਲੀਟ ਕਰਤੀ ਸੀ, ਇਹਨਾਂ ਨੇ ਸ਼ਰਟ ਕੰਪਲੀਟ ਕਰਤੀ ਸੀਗੀ, ਬਟ ਪ੍ਰੈਸਿੰਗ ਕਰਕੇ ਸੂਟ ਰਹਿ ਗਿਆ ਸੀ ਕਿਸੇ ਦਾ ਦੇਣ ਵਾਲਾ। ਅਤੇ ਚਲੋ ਜੀ, ਤੁਸੀਂ ਕਰੋ ਅੱਗੇ ਵੀਡੀਓ ਇੰਜੋਏ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਅਗਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਕਰ ਲਈ ਸੀ ਮੈਂ ਸਫਾਈ ਕਰਕੇ, ਮੈਂ ਸਿੱਧਾ ਬੁਟੀਕ 'ਚ ਕੰਮ ਕਰਨ ਲੱਗੀ ਸੀਗੀ। ਤੇ ਹੁਣ ਮੈਂ ਚੱਲੀ ਇੱਧਰ, ਸਬਜ਼ੀਆਂ ਲੱਤੀਆਂ ਸੀਗੀਆਂ, ਸਬਜ਼ੀ ਨੂੰ ਅੱਗ ਲੱਗੀ ਪਈ ਆ ਹੈਂ, ਤੇ ਅੱਗੋਂ ਪੌੜੀਆਂ ਵੀ ਧੋਤੀਆਂ ਸੀਗੀਆਂ। ਬਸ ਸਾਰਾ ਇੱਥੋਂ ਸਮਾਨ ਸਮੂਨ ਥੋੜ੍ਹਾ ਸੈਟਿੰਗ ਜਿਹੀ ਕਰਨ ਵਾਲੀ, ਕਿਉਂਕਿ ਮੇਰਾ ਟਾਈਮ ਨਹੀਂ ਸੀਗਾ ਤਾਂ ਕਰਕੇ, ਉੱਧਰ ਕਸਟਮਰ ਦਾ ਅਰਜੈਂਟ ਸੂਟ ਦੇਣਾ ਸੀਗਾ ਤਾਂ ਕਰਕੇ। ਔਰ ਆਹ ਦੇਖੋ ਹੈ ਨਾ, ਇਹ ਤਾਂ ਮੈਂਗੋ ਨੇ। ਅਤੇ ਖੀਰੇ ਵੀ 50 ਰੁਪਏ ਕਿੱਲੋ ਹੈ ਅਤੇ ਆਲੂ ਵੀ ਨਾ, ਪਿਆਜ਼ ਵੀ 50 ਰੁਪਏ ਕਿੱਲੋ, ਟਮਾਟਰ 100 ਰੁਪਏ ਕਿੱਲੋ। ਦੱਸ ਕੀ ਖਾਊਗਾ ਬੰਦਾ, ਹੈ ਨਾ? ਇੰਨੀ ਅੱਗ ਲੱਗੀ ਪਈ ਹੈ। ਮੈਂ ਤਾਂ ਮਾਰਾ ਸਜਾਤਾ, ਬਸ ਟਿਊਸ਼ਨ ਦਾ ਟਾਈਮ ਹੋ ਗਿਆ ਇਹਦਾ। ਓਏ ਨੀਚੇ ਕਰ ਇਹਨੂੰ। ਟਿਊਸ਼ਨ ਦਾ ਟਾਈਮ ਹੋ ਗਿਆ। ਅੱਜ ਇਹਦਾ ਐਗਜ਼ਾਮ ਸੀ। ਜੀਵਨ, ਕਿੱਦਾਂ ਹੋਇਆ ਸੀ ਐਗਜ਼ਾਮ?
ਬਹੁਤ ਅੱਛਾ।
ਹੂੰ।
ਬਹੁਤ ਅੱਛਾ।
ਐਗਜ਼ਾਮ ਇਹਦਾ ਵਧੀਆ ਹੋ ਗਿਆ। ਤੇ ਜੀ ਜਾਓ ਫਿਰ, ਛੱਡਿਆ ਇਹਨੂੰ ਫਿਰ ਟਿਊਸ਼ਨ। ਐਗਜ਼ਾਮ ਇਹਦਾ ਵਧੀਆ ਹੋ ਗਿਆ ਔਰ ਆਹ ਦਮਾਲਾ ਇਹਦੇ ਮੈਂ ਸਜਾਤਾ ਅੱਜ, ਛੋਟੂ ਜਿਹਾ ਦਮਾਲਾ ਸਜਾਇਆ ਇਹਦੇ। ਮੂੰਹ ਤੇ ਕਿਉਂ ਰੱਖਿਆ?
ਚਲੋ।
ਚਲੋ ਚਲੋ, ਜਾਓ, ਜਲਦੀ ਕਰੋ, ਚਲੋ ਬਾਏ ਬਾਏ ਬਾਏ।
ਉਹ ਤੇਰੀ ਦੀ। ਕੋਈ ਵੀਡੀਓ ਬਣਾਉਣ ਦਾ ਟਾਈਮ ਹੈ।
ਸਾਡੀ ਵਾਚ ਦੇਖੋ, ਮੇਰੀ ਔਰ ਐਂਜਲ ਦੀ। ਇਹ ਆਪਾਂ ਔਨਲਾਈਨ ਮੰਗਵਾਈ ਸੀ, ਵਧੀਆ ਨਿਕਲੇ, ਵਧੀਆ ਵਧੀਆ ਨੇ ਇਹ। ਹਾਲੇ ਤੱਕ ਦੇਖੋ ਸੈੱਲ ਇਹਦਾ ਚੱਲਦਾ ਪਿਆ ਹੈ, ਉਹ ਕੋਈ ਜ਼ਿਆਦਾ ਮਹਿੰਗੇ ਵੀ ਨਹੀਂ ਸੀਗੇ। ਇੱਕ ਆ ਵਾਈਟ ਔਰ ਕੀ ਕਿਹੜਾ ਉਹ ਨਹੀਂ ਸੈੱਲ ਕਾਹਦੇ ਲਈ ਨਵੇਂ ਪਾਣੀ ਜਦੋਂ ਚੱਲਦੇ ਨੇ।
ਇਹ ਸੈੱਲ ਨਵੇਂ ਪਾਉਣੀ। ਤੇ ਪਰ ਇਹਨੂੰ 5 ਮਿੰਟ ਪਿੱਛੇ।
ਆਹ ਦੇਖੋ, ਤੇ ਨਾ ਪਰ ਕੋਈ ਗੱਲ ਨਹੀਂ, ਸੈੱਟ ਕਰ ਲਾਂਗੇ। ਅਤੇ ਇਹਦੀਆਂ ਬਸ ਕੜੀਆਂ ਕਢਾਉਣੀਆਂ।
ਹਾਂ।
ਇਹਨੂੰ ਮੰਗਾਈ ਨੂੰ ਵੀ ਮੈਂ ਕਿਹਾ ਸ਼ਾਇਦ 3 ਮਹੀਨੇ ਹੋ ਗਏ।
ਹਾਂ, ਮੇਰੇ ਬੋਰਡ ਦੇ ਪੇਪਰ ਤੋਂ ਪਹਿਲਾਂ ਸੀਗੀ। ਮੈਨੂੰ ਯਾਦ ਆ।
ਹਾਂ, ਫੈਬ ਦੇ ਵਿੱਚ ਮੰਗਵਾਈਆਂ ਸੀ।
ਹਾਂ।
ਫਰਵਰੀ ਦੇ ਵਿੱਚ ਆਈਆਂ ਸੀ ਅਤੇ ਤੁਸੀਂ ਹਾਲੇ ਤੱਕ ਅਸੀਂ ਸੈੱਟ ਨਹੀਂ ਕਰਵਾਏ ਹੈਗੇ। ਸਿਰਫ ਐਂਜਲ ਆਪਣਾ ਨਾ ਕਰਵਾ ਕੇ ਉਹ ਐਗਜ਼ਾਮਸ ਦੇ ਵਿੱਚ ਲੈ ਕੇ ਜਾਂਦੀ ਰਹੀ ਹੈ, ਲੂਜ਼ ਹੀ ਪਾ ਜਾਂਦੀ ਹੁੰਦੀ ਸੀਗੀ। ਅਤੇ ਇਹਦੀ ਬਸ ਕੜੀਆਂ ਕਢਾਉਣੀਆਂ ਆ ਅਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ। ਹੁਣ ਬਹੁਤ ਸੋਹਣੀਆਂ ਲੱਗੀਆਂ ਘੜੀਆਂ ਇਹ ਵਾਚ, ਵੈਰੀ ਨਾਈਸ। ਕਰਨ ਲੱਗੀ ਹਾਂ ਉਹਦੀ ਪਲਾਂਟ ਦੀ ਕਟਾਈ ਛਟਾਈ, ਕਿਉਂਕਿ ਨਾ ਆਹ ਵਾਲਾ ਹੋਇਆ ਹੋਇਆ ਨਾ ਖਰਾਬ। ਇਹਨੂੰ ਮੈਂ ਕਿਹਾ ਚਲੋ ਇਹਦੀ ਕੱਟ ਵੱਢ ਮੈਂ ਕਰ ਹੀ ਦਿੰਦੀ ਹਾਂ, ਦੇਖਦੀ ਹਾਂ ਹੋ ਸਕਦਾ ਠੀਕ ਹੋ ਜਾਵੇ, ਹੈ ਨਾ। ਅਤੇ ਮੈਂ ਥੋੜ੍ਹੀ ਜਿਹੀ ਨਿੰਨੀ ਕਰਕੇ ਹਟੀ ਹਾਂ, ਕਿਉਂਕਿ ਨਾ light ਗਈ ਹੋਈ ਆ ਸਾਡੇ 1:15, 1:30 ਵਜੇ ਦੀ ਅਤੇ ਟਾਈਮ ਹੋ ਗਿਆ ਆ 5:30। light ਦਾ ਹਾਲੇ ਤੱਕ ਕੋਈ ਨਾਂ ਨਿਸ਼ਾਨ ਨਹੀਂ ਹੈਗਾ। ਦੇਖੋ light ਕਦੋਂ ਤੱਕ ਆਉਂਦੀ ਆ, ਹੈ ਨਾ। ਬੜਾ ਪਰੇਸ਼ਾਨ ਹੋਏ ਪਏ ਆ, ਬਹੁਤ ਜ਼ਿਆਦਾ ਗਰਮੀ ਹੈਗੀ ਆ। ਅਤੇ ਪਤਾ ਨਹੀਂ ਕਿਉਂ ਅੱਜ ਮੈਨੂੰ ਨੀਂਦ ਆ ਗਈ, ਮੈਂ ਥੋੜ੍ਹਾ ਜਿਹਾ ਸੌਂ ਲਈ ਅੱਧਾ ਘੰਟਾ। ਵੈਸੇ ਮੈਂ ਨੋਰਮਲੀ ਵੈਸੇ ਮੈਂ ਸੌਂਦੀ ਨਹੀਂ ਹੈਗੀ, ਥੋੜ੍ਹੀ ਦੇਰ ਰੈਸਟ ਦੇ ਲਈ ਮੈਂ ਪੈ ਜਾਂਦੀ ਹੁੰਦੀ ਜਦੋਂ ਟਾਈਮ ਲੱਗਦਾ ਆ। ਅਤੇ ਇੰਨਾ ਸ਼ੁਕਰ ਹੈ ਕਿ ਫਿਰ ਅੱਜ ਸ਼ਾਇਦ ਗਰਮੀ ਕਰਕੇ ਨੀਂਦ ਆ ਗਈ ਮੈਨੂੰ, ਹੈ ਨਾ। ਅਤੇ ਕਸਟਮਰ ਦਾ ਕੰਮ ਦੇਣਾ ਸੀਗਾ ਅਤੇ ਅਰਜੈਂਟ ਸੂਟ ਸੀ ਕਿਸੇ ਦਾ, 3 ਵਜੇ ਉਹਨਾਂ ਨੇ ਜਾਣਾ ਸੀ ਪਾ ਕੇ, ਬਟ ਇੰਨਾ ਸਟਿਚ ਤਾਂ ਹੋ ਗਿਆ ਸੀਗਾ, ਪ੍ਰੈਸ ਦੇ ਲਈ ਰਹਿ ਗਿਆ ਸੀਗਾ, ਕਿਉਂਕਿ ਸਟੀਮ ਆਇਰਨ ਦੇ ਨਾਲ ਇਹ ਵੀ ਪ੍ਰੈਸ ਵਧੀਆ ਹੋ ਜਾਂਦੀ ਆ। ਅਤੇ ਤਾਰ ਕੇ ਪ੍ਰੈਸ ਰਹਿ ਗਈ ਅਤੇ ਸੂਟ ਹੁਣ ਉੱਦਾਂ ਹੀ ਪਿਆ ਆ।
ਇਹ ਪਤਾ ਨਹੀਂ ਕਿਉਂ ਪਲਾਂਟ ਨਾ ਖਰਾਬ ਹੋ ਗਿਆ ਤੇ ਦੇਖੋ ਹੁਣ ਸਹੀ ਹੁੰਦਾ ਜਾਂ ਨਹੀਂ ਹੁੰਦਾ, ਪਤਾ ਨਹੀਂ ਕਿਉਂ ਇੱਦਾਂ ਦਾ ਹੋ ਗਿਆ ਇਹਦੇ ਲੀਵਸ ਨਾ। ਵੈਸੇ ਤਾਂ ਮੈਨੂੰ ਬਹੁਤ ਸ਼ੌਂਕ ਹੈ ਪਲਾਂਟ ਦਾ, ਬਟ ਨਾ ਜਦੋਂ ਇੱਦਾਂ ਖਰਾਬ ਹੋ ਜਾਂਦਾ ਨਾ, ਫਿਰ ਮਨ ਖਰਾਬ ਹੋ ਜਾਂਦਾ ਹੈ ਨਾ।
ਅਸੀਂ ਕਰਵਾਉਣ ਗਏ ਸੀ ਵਾਚ ਸਹੀ, ਇਹਦੀ ਘੜੀ ਕਢਵਾਉਣ ਗਏ ਸੀਗੇ ਤੇ ਬਟ ਲੇਕਿਨ ਨਾ ਇੱਥੇ ਨਾ ਸਾਹਮਣੇ ਰੇਤੇ ਦਾ ਢੇਰ ਪਿਆ ਸੀਗਾ, ਰੇਤੇ ਦਾ ਕਾਫੀ ਵੱਡਾ ਲੱਗਿਆ ਹੋਇਆ ਸੀ ਢੇਰ ਜਿਹਾ ਹੈ ਨਾ। ਅਤੇ ਨਾ ਇੱਥੇ ਨਾ ਦੋ ਸਾਂਢ ਲੜਨ ਲੱਗੇ ਹੋਏ ਸੀ। ਪਹਿਲਾਂ ਲੜ ਰਹੇ ਸੀਗੇ ਅਤੇ ਫਿਰ ਹਟ ਗਏ। ਫਿਰ ਇਹਨਾਂ ਨੇ ਰੇਤਾ ਜੂੰ ਚੱਕ ਚੱਕ ਮਾਰਿਆ, ਮੈਂ ਕਹਿੰਦੀ ਰਹੇ ਰੱਬ ਦਾ ਨਾਂ, ਰੇਤੇ ਦੀ ਟੀਸੀ ਇੰਨੇ ਉੱਪਰ ਤੱਕ ਸੀਗੀ ਅਤੇ ਨਾ ਇੱਕ ਸਾਂਢ ਤਾਂ ਨਾ ਰੇਤੇ ਦੇ ਉੱਪਰ ਹੀ ਚੜ੍ਹ ਗਿਆ। ਉਹ ਹਾਲੇ ਤਾਂ ਅੱਗੇ ਜਾ ਕੇ ਨਾ ਉਹ ਵੀਡੀਓ ਮੈਂ ਬਣਾਈ ਨਾ। ਦੇਖੋ, ਪਹਿਲਾਂ ਤਾਂ ਲੜਨ ਲੱਗੇ ਹੋਏ ਨੇ ਅਤੇ ਬਾਅਦ ਵਿੱਚ ਇਹਨਾਂ ਨੇ ਆਪਣੇ ਪੈਰਾਂ ਦੇ ਨਾਲ, ਖੁਰਾਂ ਦੇ ਨਾਲ ਹੈ ਨਾ, ਅਤੇ ਸਿੰਗਾਂ ਦੇ ਨਾਲ ਚੱਕ ਚੱਕ ਕੇ ਰੇਤਾ ਇੰਨੇ ਇੰਨੇ ਦੂਰ ਮਾਰਿਆ। ਉੱਥੋਂ ਬੰਦਿਆਂ ਨੇ ਭਜਾਇਆ ਵੀ, ਬਟ ਗਏ ਨਹੀਂ ਹੈਗੇ। ਕਿੰਨੀ ਦੇਰ, ਮੈਂ ਕਹਿੰਦੀ ਅੱਧਾ ਘੰਟਾ ਅਸੀਂ ਉੱਥੇ ਖੜ੍ਹੇ ਰਹੇ ਅਤੇ ਅੱਧਾ ਘੰਟਾ ਬਸ ਇਹੀ ਕੁਛ ਕਰਦੇ ਰਹੇ, ਕਦੇ ਸਿੰਗ ਫਸਾ ਲਿਆ ਕਰਨ ਇੱਕ ਦੂਜੇ ਨਾਲ। ਮੈਨੂੰ ਇੰਨਾ ਹਾਸਾ ਆਇਆ ਇੰਝ, ਕਹਿੰਦੀ ਮੰਮਾ ਦੇਖ, ਮੈਂ ਅਤੇ ਜੀਵਨ ਵੀ ਕਹਿੰਦੇ ਇੱਦਾਂ ਹੀ ਲੜਦੇ ਹੁੰਦੇ ਆ। ਮੈਂ ਕਿਹਾ ਹੋਰ। ਅਤੇ ਨਾ ਤਾਂ ਨਾ ਬਈ ਇੱਥੇ ਸਿੰਗ ਫਸਾ ਕੇ ਲੜਦੇ ਰਹੇ ਔਰ ਸਾਂਢ। ਫਿਰ ਬਾਅਦ ਵਿੱਚ ਨਾ ਜਦੋਂ ਫਿਰ ਥੋੜ੍ਹੀ ਜਿਹੀ ਇਹਨਾਂ ਨੂੰ ਸੁਰਤ ਆਈ, ਫਿਰ ਇਹਨਾਂ ਨੇ ਰੇਤੇ ਦੀਆਂ ਢੇਰ ਚੱਕ ਚੱਕ ਮਾਰੀਆਂ ਪੈਰਾਂ ਦੇ ਨਾਲ। ਮੈਂ ਕਿਹਾ ਦੱਸ, ਚੰਗਾ ਨੁਕਸਾਨ ਕਰਨ ਲੱਗੇ ਰੇਤੇ ਦਾ ਇਹ। ਅਤੇ ਬਸ ਫਿਰ ਨਾ ਥੋੜ੍ਹੀ ਫਿਰ ਮਤਲਬ ਕਿ ਅੱਧਾ ਘੰਟਾ ਸਿਰ ਖਪਾਈ ਕਰਨ ਦੇ ਨਾਲ ਰੇਤੇ ਦੇ ਨਾਲ ਫਿਰ ਇਹ ਉੱਥੋਂ ਚਲੇ ਗਏ। ਫਿਰ ਹੌਲੀ ਹੌਲੀ ਗਏ। ਬਹੁਤ ਇੱਧਰਲੀ ਸਾਈਡ ਨਾ ਬਹੁਤ ਹੁੰਦੇ ਨੇ ਸਾਂਢ ਜਿਹੇ ਨਾ, ਦੇਖੋ ਇਹਨਾਂ ਕਰਕੇ ਕਿੰਨੇ ਐਕਸੀਡੈਂਟ ਹੁੰਦੇ ਨੇ ਹੈ ਨਾ। ਅਤੇ ਬਹੁਤ ਜ਼ਿਆਦਾ ਰਿਸਕੀ ਆ, ਅਸੀਂ ਤਾਂ ਬਹੁਤ ਔਖੇ ਲੰਘੇ। ਅਤੇ ਫਿਰ ਨਾ ਫਿਰ ਇੱਥੋਂ ਰੇਤੇ ਦੇ ਢੇਰ ਵਿੱਚ ਲੜ ਲੁੜ ਕੇ ਵਾਪਸ ਆ ਗਏ। ਫਿਰ ਇੱਧਰ ਜਿੱਧਰ ਅਸੀਂ ਖੜ੍ਹੇ ਸੀ, ਇੱਧਰਲੀ ਸਾਈਡ ਨੂੰ ਆ ਗਏ। ਮੈਂ ਕਿਹਾ ਮੰਮਾ, ਮੁੰਡਾ ਤਾਂ ਇੱਧਰ ਨੂੰ ਆ ਰਿਹਾ। ਅਤੇ ਅਸੀਂ ਤਾਂ ਡਰ ਗਏ ਸੀ ਇੱਕਦਮ। ਇੱਕ ਅੱਧੀ ਵਾਰੀ ਮੇਰੇ ਨਾਲ ਹੋਇਆ ਵੀ ਇੱਦਾਂ ਕਿ ਨਾ ਬਸ ਇਹ ਸੀ ਵੀ ਬਸ ਮੈਂ ਕੋਲੋਂ ਦੀ ਲੰਘੀ, ਬਸ ਚੱਕਿਆ ਨਹੀਂ ਹੈਗਾ ਉਹਨੇ ਮੈਨੂੰ, ਬਚਾਅ ਰਹਿ ਗਿਆ। ਅਤੇ ਡਰ ਬੜਾ ਲੱਗਦਾ ਹੈ ਇਹਨਾਂ ਤੋਂ ਤਾਂ, ਕੁਛ ਨਹੀਂ ਪਤਾ ਹੈਗਾ ਕਿ ਇਹਨਾਂ ਨੂੰ ਕਦੋਂ ਗੁੱਸਾ ਆ ਜਾਣਾ ਅਤੇ ਕਦੋਂ ਇਹਨਾਂ ਨੇ ਭੱਜ ਲੈਣਾ ਹੈ ਫੁੱਲ ਸਪੀਡ ਨਾਲ, ਹੈ ਕਿ ਨਹੀਂ?
ਲੈ ਵਿਚਾਰੇ ਹੋਰ ਪਾਸੇ ਚਲੇ ਗਈ।
ਬੜਾ ਔਖਾ ਹੈ ਇਹਨਾਂ ਕਰਕੇ ਕਿੰਨੇ ਕਿੰਨੇ ਐਕਸੀਡੈਂਟ ਹੁੰਦੇ, ਕਿੰਨੇ ਲੋਕਾਂ ਨੇ ਆਪਣੀ ਜਾਨਾਂ ਗਵਾਈਆਂ ਨੇ ਹੈ ਨਾ।
ਕੀ ਕਰਨ ਲੱਗਿਆ ਹਨੇਰੇ ਵਿੱਚ? light ਗਈ ਹੋਈ ਹੈ, light ਦੇਖੋ 1:30 ਵਜੇ ਗਈ ਹੋਈ, ਹਾਲੇ ਤੱਕ ਨਹੀਂ ਆਈ ਹੈਗੀ।
ਅਤੇ ਜਿਹੜੇ ਵਿਚਾਰੇ ਅਵਾਰਾ ਫਿਰਦੇ ਨੇ ਇਹਨਾਂ ਕਰਕੇ।
ਤੇ ਇਹ ਦੇਖੋ ਇੱਥੇ ਰੇਤੇ ਵਿੱਚ ਮਸਤੀਆਂ ਕਰਨ ਲੱਗਿਆ ਹੋਇਆ ਹਨੇਰੇ ਦੇ ਵਿੱਚ। ਇਹਨੂੰ ਮੁੰਡੇ ਨੂੰ ਪੂਰਾ ਡਰ ਨਹੀਂ ਲੱਗਦਾ, ਕਦੋਂ ਦਾ ਖੇਡਣ ਲੱਗਿਆ ਹੋਇਆ ਇੱਥੇ। ਜੀਵਨ, ਆਉਣਾ ਨਹੀਂ? ਆਉਣਾ ਨਹੀਂ? ਆ ਜਾ ਪੁੱਤ, ਕਿਉਂ? ਬਸ ਕਰ।
ਬਹੁਤ ਵੱਡਾ।
ਕਿਹੜੇ ਮਹਿਲ ਤੇ ਹਮਲਾ ਹੋ ਰਿਹਾ?
ਆ ਰਿਹਾ ਮਹਿਲ ਭਾਈ ਸਾਹਿਬ।
ਤੇ ਉੱਥੇ ਕੈਮਰਾ ਲੱਗਿਆ ਹੋਣਾ, ਤੈਨੂੰ ਕੁੱਟਣਾ ਅੱਗੇ ਫੜ ਕੇ। ਆ ਜਾ।
ਬਹੁਤ ਵੱਡਾ ਬਾਰੂਦ।
ਨਾ ਪੁੱਤ ਕਾਹਨੂੰ, ਦੇਖ ਤੇਰੇ ਮਿੱਟੀ ਪੈਣੀ ਹੈ ਸਾਰੀ, ਸਾਰੀ ਮਿੱਟੀ ਪਈ ਹੋਈ, ਅੱਧਾ ਖੇਡ ਰਿਹਾ ਹੁਣ ਤਾਂ ਅੱਧਾ ਘੰਟਾ ਹੋ ਗਿਆ, ਚੱਲ ਆ ਜਾ।
ਉਹ ਕੋਈ ਬਣਾ ਰਿਹਾ ਸੀ, ਮੈਂ ਹੁਣੀ ਤਾਂ ਖੇਡਣਾ, ਇਹ ਤਾਂ ਬਾਰੂਦ ਫੜੂ ਮੈਂ।
ਜਿਵੇਂ ਤੇਰੇ ਉੱਤੇ ਪੈ ਰਿਹਾ ਹੈ।
ਠੀਕ ਹੈ।
ਆ ਦੇਖ ਲਓ ਕੀ ਲੱਛਣ ਖਣਾਉਣ ਲੱਗਿਆ ਹੈ। ਚਲੋ ਚੱਲੀਏ ਫਿਰ ਹੁਣ।
महल पे हमला, हम सारे महल को उड़ा देंगे, सारे महल को उड़ा देंगे। चलो, कौन सा महल बनाया तुमने?
ਦਿਖ ਤਾਂ ਰਿਹਾ ਨਹੀਂ ਹੈਗਾ ਤੂੰ ਜੀਵਨ ਹਨੇਰੇ 'ਚ।
इस महल
ਹਾਂਜੀ, ਆਹ ਦੇਖ ਲੈ ਕੀ ਕਰਨ ਲੱਗਿਆ ਤੇਰਾ ਭਰਾ।
ਬਰਫ਼ ਦੇ ਗੋਲੇ, ਕਿਲੇ ਕਿਲੇ ਤੇ ਇੰਨਾ ਵੱਡਾ ਬਾਰੂਦ।
ਓ ਮਾਈ ਗॉड। ਚੱਲ ਆ ਚਲੀਏ ਚਲੀਏ, ਆ ਜਾ ਹੁਣ।
ਹਾਂ ਬਣਾਏ ਤੇਰੇ ਕੰਡੇ, ਹਾਂ ਦੀਦੀ ਕੋਲ ਕਰੀ।
ਨੋ ਜੀਵਨ ਲਗਾਤਾ ਨਾ।
ਨਹੀਂ ਆਉਣਾ ਯਾਰ।
ਜੀਵਨ ਗੰਦੇ ਹੱਥ ਹੈ, ਉੱਥੇ ਰੇਤੇ ਉੱਤੇ, ਰੇਤੇ ਉੱਤੇ ਡੌਗਸ ਨੇ ਸੁਸੂ ਕੀਤਾ ਹੋਇਆ। ਚੱਲ ਅੰਦਰ ਹੱਥ ਹੋ ਜਾ ਕੇ।
ਗਾਇਸ, मुझे जेल में डाल।
ਐਂਜਲ ਪਾਣੀ ਦਾ ਕੱਪ ਲੈ ਕੇ ਆਈ, ਇਹਦੇ ਪੈਰ ਆਪਾਂ ਬਾਹਰ ਹੀ ਧੋ ਦਿੰਦੇ ਆ। ਲੈ ਕੇ ਆਈ, ਜਲਦੀ ਕਰੇ।
जेल में मत जाइयो।
ਜੀਵਨ ਲੈ ਕੇ ਆਈ ਪੁੱਤ, ਇਦਾਂ ਨਾ ਕਰਿਆ ਕਰ, ਇਦਾਂ ਕਰ ਨਹੀਂ।
मुझे मम्मा ने गिफ्ट किया है। हाँ देखो जी गाइस, ਕਿੰਨੇ ਗੰਦੇ ਹੱਥ। ਸ਼ੂ ਤੂੰ ਡਰ ਕੇ ਰਿਹਾ, ਥੋੜੀ ਵਿਚਾਰ ਵੀ ਕਰ ਲਵਾਂਗੇ।
ਸੈਰ ਨਹੀਂ ਕਰ, ਮੇਰਾ ਸਿਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ।
ਰੱਖੋ।
ਇੱਕ ਤਾਂ light ਨਹੀਂ ਹੈਗੀ, ਗਰਮੀ ਕਰਕੇ ਬੱਸ ਹੋ ਗਈ। ਕਦੋਂ ਦੇ ਇੱਥੇ ਖੜੇ ਆਪਾਂ।
ਯਾਰ ਤਾਂ ਦਿਨ ਘੰਟਾ ਲਗਾ।
ਹੋਰ ਫਿਰ ਜੀਵਨ ਟਿਊਸ਼ਨ ਤੇ ਕੀ ਕੀ ਪੜ੍ਹਿਆ ਅੱਜ?
ਪੰਜਾਬੀ।
ਪੰਜਾਬੀ ਦੀ ਹੋ ਗਈ ਐਗਜ਼ਾਮ ਦੀ ਤਿਆਰੀ ਪੂਰੀ ਫੁੱਲ ਤੇ?
ਤੁਹਾਨੂੰ ਲੱਗਦਾ ਇੱਕ ਦਿਨ ਚ ਹੋ ਜਾਏਗੀ?
ਤੁਸੀਂ ਤਾਂ ਕਹਿੰਦੇ ਸੀ ਕਿ ਇਹ ਬਹੁਤ ਈਜ਼ੀ ਹੈ, ਹੋ ਗਈ ਹੋਣੀ ਹੈ। ਕਹਿੰਦਾ ਸੀ ਮੈਨੂੰ ਤਾਂ ਟਿਊਸ਼ਨ ਜਾਣ ਦੀ ਲੋੜ ਨਹੀਂ।
ਕਾਪੀ ਥੋੜੀ ਰਹਿ ਗਈ ਤੇ ਬੁੱਕ ਦੀ ਵੀ ਰਹਿ ਗਈ।
ਕਹਿੰਦਾ ਸੀ ਟਿਊਸ਼ਨ ਜਾਣ ਦੀ ਲੋੜ ਨਹੀਂ, ਮੇਰੇ ਤਾਂ ਤਿਆਰੀ ਹੈ ਐਗਜ਼ਾਮ ਦੀ, ਤੂੰ ਕਹਿ ਰਿਹਾ ਸੀ।
ਹਾਂ, ਉਹ ਤਾਂ ਤਿਆਰੀ ਹੈ, ਬਟ ਉਹਨਾਂ ਨੇ ਖੁਦ ਲਰਨ ਕਰਵਾਇਆ।
Okay good.
ਹਲਕਾ ਜਿਹਾ ਇੱਥੇ ਮਾਰੀ।
ਚਲ ਇੱਥੇ। ਨਹੀਂ ਨਹੀਂ, ਪਹਿਲਾਂ ਨੀਚੇ ਕਰ, ਹੈਂਡ ਵਾਸ਼ ਕਰ, ਪਹਿਲਾਂ ਹੈਂਡ ਵਾਸ਼ ਕਰ।
ਥੋੜਾ ਉੱਪਰ।
ਲੈ ਬਾਹਾਂ ਵੀ ਧੋ ਆਪਣੀ।
ਸਾਰਾ ਵੀ ਕਰੋ।
ਧਿਆਨ ਨਾਲ, ਕੱਪੜੇ ਨਾ ਗਿੱਲੇ ਹੋ ਜਾਣ।
ਜਲਦੀ ਪਾਓ ਹੈ ਨਾ।
ਚੱਲ ਬਸ ਬਸ ਬਸ, ਪੂਰਾ ਮੈਂ ਆਪਣੇ ਪੈਰ ਤੇ ਪਾ ਲਵਾਂ।
ਮੈਨੂੰ
ਚੱਲ ਬਸ। ਹਾਂਜੀ, ਓਕੇ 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 ਓਕੇ। ਆ ਲੈ।
ਹੋਰ ਪਾਣਾ ਹੈ, ਮੇਰਾ ਗੰਦਾ ਹੈ।
ਹਾਏ ਨਹੀਂ, ਮੈਂ ਮਰ ਜਾਂ।
ਗੁੜ ਖਾ ਕੇ।
ਓਹੋ, light ਆ ਗਈ ਸੀ। ਮੇਰੇ ਦਿਮਾਗ ਤੇ ਦੇਖੋ ਕੀ ਹਾਲ ਹੋਇਆ, ਮੈਂ ਚੱਕ ਲਿਆ ਸੀ ਉੱਪਰ ਨੂੰ, ਸਿਰ ਬਹੁਤ ਜ਼ਿਆਦਾ ਦਰਦ ਕਰਦਾ ਪਿਆ ਸੀ light ਨਾ ਹੋਣ ਕਰਕੇ, ਗਰਮੀ ਇੰਨੀ ਜ਼ਿਆਦਾ ਸੀਗੀ। ਤੇ ਕੀ ਕਹਿੰਦੇ ਹੁੰਦੇ ਆ, ਬੁਰੀ ਹਾਲਤ ਹੋ ਗਈ ਹੈ ਨਾ। ਤੇ ਇੱਧਰੋਂ ਮੈਂ ਭਾਂਡੇ ਵੀ ਸਾਫ਼ ਕਰ ਲਏ। light ਆਈ ਹੈ, ਤੁਸੀਂ ਦੇਖ ਲਓ, 1:30 ਵਜੇ ਦੀ light ਗਈ ਹੋਈ ਦੁਪਹਿਰ ਦੀ ਤੇ light ਆਈ ਹੈ ਦੇਖ ਲਓ 8:45 ਵਜੇ। ਤੇ ਹੁਣ ਤਾਂ ਟਾਈਮ 10 ਵੱਜ ਗਿਆ, ਹਾਂ 10 ਵੱਜ ਗਏ। ਤੇ ਖਾਣਾ ਖੁਣਾ ਬਣਾ ਕੇ ਅਸੀਂ ਖਾ ਲਿਆ ਤੇ ਭਾਂਡੇ ਮੈਂ ਕਲੀਨ ਕਰਤੇ ਹੋਏ ਆ। ਤੇ ਔਰ ਨਾਲ ਹੀ ਆਪਾਂ ਇਹਦੇ ਵਿੱਚ ਨੀਚੇ ਵਾਈਟ ਚਨੇ ਭਿਉਂਤੇ, ਆਪਾਂ ਭਿਉਂਤੇ ਕਿ ਕੱਲ੍ਹ ਆਪਣੇ ਆ ਰਹੇ ਆ ਗੈਸਟ, ਸੋ ਤਾਂ ਕਰਕੇ ਹੁਣ ਬਸ ਪੈਂਦੇ ਹਾਂ। light ਇੰਨਾ ਕੁ ਜ਼ਿਆਦਾ ਪਰੇਸ਼ਾਨ ਕਰਦਾ ਸੀ ਨਾ ਕਿ ਸਾਡਾ ਕੰਮ ਸਾਰਾ ਰਹਿ ਗਿਆ। ਤੇ ਕੀ ਕਹਿੰਦੇ ਹੁੰਦੇ ਆ, ਮੈਂ ਉੱਧਰੋਂ ਹਲੇ ਨਾ ਇਹਨਾਂ ਨੇ ਸ਼ਰਟ ਸਟਿਚ ਕੀਤੀ, ਮੈਂ ਸਲਵਾਰ ਸਟਿਚ ਕੀਤੀ ਤੇ ਮੈਂ ਸਟਿਚ ਕਰਕੇ ਹਲੇ ਨਿਕਲੇ ਹੀ ਹਾਂ ਤੇ ਉੱਥੋਂ ਇਹ ਕਹਿੰਦੇ ਚਲੋ, ਮੈਂ ਤਰਪਾਈ ਅਸੀਂ ਦੋਨਾਂ ਰਲ ਮਿਲ ਕੇ ਕਰਤੀ ਸੀਗੀ। ਕਹਿੰਦੇ ਚਲੋ ਮੈਂ ਸੂਟ ਪ੍ਰੈਸ ਕਰਕੇ ਆਪਾਂ ਬੁਲਾ ਲੈਂਦੇ ਫੋਨ ਕਰਕੇ ਕਸਟਮਰ, ਹੈ ਨਾ। ਤੇ ਬਟ ਨਾਲ ਹੀ light ਚਲੀ ਗਈ ਤੇ ਹੁਣ ਫਿਰ light ਆਈ 8:45 ਵਜੇ, ਫਿਰ ਸੂਟ ਪ੍ਰੈਸ ਕੀਤਾ। ਹੁਣ ਕੱਲ੍ਹ ਸਵੇਰੇ ਫੜਾਵਾਂਗੇ। ਬਟ ਲੇਕਿਨ ਜਿਹਦੇ 'ਤੇ ਉਹਨਾਂ ਨੇ ਪਾਉਣਾ ਸੀ ਉਹ ਟਾਈਮ ਤਾਂ ਲੰਘ ਗਿਆ, ਹੈ ਨਾ। ਐਮਰਜੈਂਸੀ ਆਇਆ ਸੀਗਾ ਉਹ, ਤਾਂ ਕਰਕੇ। ਬਟ light ਕਰਕੇ ਬਹੁਤ ਕੰਮ ਲੇਟ ਹੋ ਗਿਆ। ਜਿਹੜਾ ਕੰਮ ਅਸੀਂ ਸ਼ਾਮ ਨੂੰ ਦੇਣਾ ਸੀਗਾ ਤੇ ਉਹ ਕੰਮ ਵੀ ਹੁਣ ਕੱਲ੍ਹ ਸਵੇਰੇ ਹੋਊਗਾ। ਤੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਜਾਂਦਾ light ਜਦੋਂ ਨਹੀਂ ਹੁੰਦੀ ਹੈਗੀ, ਹੈ ਨਾ। light ਦਾ ਉੱਦਾਂ ਤਾਂ ਕੰਮ ਹੋ ਜਾਂਦਾ, ਬਟ ਜਿਹੜਾ ਪ੍ਰੈਸਿੰਗ ਵਾਲਾ ਕੰਮ ਹੈ ਨਾ, ਉਹ ਰਹਿ ਜਾਂਦਾ ਆ, ਕਿਉਂਕਿ ਜਿਹੜਾ ਜੈਂਟਸ ਕੰਮ ਹੈ, ਲੇਡੀਜ਼ ਕੰਮ ਹੈ, ਪੇਸਟਿੰਗ ਵਗੈਰਾ ਲਗਾਉਣੀ ਹੁੰਦੀ ਆਪਾਂ, ਹੈ ਨਾ, ਤਾਂ ਉਹ ਸਾਰਾ ਉਹਦੇ ਨਾਲ ਹੀ ਹੁੰਦਾ ਆ ਤੇ ਪ੍ਰੈਸਿੰਗ ਕਰਕੇ ਫੇਰ ਹੀ ਹੁੰਦਾ ਆ, ਹੈ ਨਾ। ਔਰ ਕਿਉਂਕਿ ਪੇਸਟਿੰਗ ਵਾਲੇ ਨੈਕ ਬਣਦੇ ਨੇ ਤਾਂ ਕਰਕੇ। ਔਰ ਵੈਸੇ ਵੀ ਵੱਟ ਪਏ ਹੁੰਦੇ ਨੇ ਤਾਰ ਕੱਪੜਿਆਂ ਦੇ ਵਿੱਚ, ਅੱਜ ਕੱਲ੍ਹ ਸੂਟ ਪ੍ਰੈਸ ਕਰਕੇ ਹੀ ਫੇਰ ਹੀ ਕਟਿੰਗ ਕਰਨੇ ਹੁੰਦੇ ਨੇ, ਹੈ ਨਾ। ਤਾਂ ਕਰਕੇ ਚਲੋ ਹੁਣ ਸਵੇਰੇ ਕਰਾਂਗੇ। ਸੋ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਸਵੇਰੇ। ਓਕੇ ਬਾਏ, ਗੁੱਡ ਨਾਈਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।